ਸਰਬਤਰਮ ਨਿਊਜ਼ ਚੈਨਲ ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ ਸਰਬਤਰਮ ਨਿਊਜ਼ ਚੈਨਲ ਟੀਮ ਅੱਜ ਪਹੁੰਚੀ ਪਿੰਡ ਮੁਖਲੀਆਣਾ ਉਦਾਸੀ ਦਰਬਾਰ ਭਗਵਾਨ ਸ਼੍ਰੀ ਚੰਦਰ ਮਹਾਰਾਜੀ ਤਪਸਥਾਨ ਤੰਤਨ ਇੱਕ ਸੰਤ ਬਾਬੂ ਕਰਮਦਾਸ ਜੀ ਦੇ ਸਥਾਨ ਤੇ ਜਿੱਥੇ ਕਿ ਦਿਵਾਲੀ ਦੇ ਪਿੱਤਰ ਦਿਹਾੜੇ ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਇਲਾਕੇ ਦੀਆਂ ਸੰਗਤਾਂ ਇਸ ਸਥਾਨ ਤੇ ਨਤਮਸਤਕ ਹੋਈਆਂ ਈਸ਼ਵਰੀ ਜਾਣਕਾਰ ਦਿੰਦੇ ਹੋਏ ਜਸਵੀਰ ਮੁਖਲੀਆ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਬਖੋਕ ਪਿੰਡਾਂ ਤੋਂ ਸਮੂਹ ਸੰਗਤਾਂ ਨੇ ਆ ਕੇ ਦੀਪ ਜਗਾਏ ਅਤੇ ਇਸ ਮੌਕੇ ਚਾਪ ਕੋੜਿਆਂ ਦੇ ਅਤੇ ਜਲੇਬੀਆਂ ਦੇ ਲੰਗਰ ਉਤਟ ਵਰਤਾਏ ਗਏ इस मौके सेवादार गुरमीत सिंह जी जोगा सिंह मेजर सिंह फौजी रतन सिंह सतनाम सिंह मिस्त्री जय गुरदेव जग्गा पटोए सतनाम सिंह जसवीर सिंह अवतार सिंह रहीमपुर हेमन संधु गुलाब संधु ਗੋਪੀ ਅਤੇ ਹੋਰ ਵੀ ਸੇਵਾਦਾਰ ਅਤੇ ਇਲਾਕੇ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ ਆਓ ਸੀ ਦੇਖਦੇ ਹਾਂ ਸਥਾਨ ਦੀਆਂ ਕੁਝ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਸਟਰ ਮੋਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ ਸਰਬਤਰਮ ਨਿਊ ਚੈਨਲ ਹੁਸ਼ਿਆਰਪੁਰ ਕੜੀਆਂ ਸਤਿ ਸੰਗਤਿਆਂ ਲਿਖ ਦਿਓ ਮੇਰੇ ਕਰਮਾਂ ਦੇ ਰਿਓ ਸਤ ਸੰਗ ਦੀਆਂ ਲਿਖਿ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ ਲਿਖਿ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ ਲਿਖਿ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ ਲਿਖਿ ਦਿਓ ਮੇਰੇ ਕਰਮਾਂ ਦੇ ਵਿੱਚ ਤਨ ਮਨ ਦੀ ਪੀੜਾ ਜ਼ਿੰਦਗੀ ਦੇ ਰੰਗ ਦਿਆ ਜਿਵੇਂ ਮੇਰੇ ਪਰਿਵਾਰ ਦੇ ਵਿੱਚ ਲੜਿਆ ਸਤ ਸੰਗ ਲਿਆ ਨਿਕਲਦੇ दर्जी दाता मैं देखे सारे मैं तेरे मेहमाते दरती मैं देखे सारे मैं मैं तेरे तेरे देखे सारे सुनिए मेहमाते दरती काता सुनिएता ਮਹਿਮਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵਿਖੇ ਸਾਰੇ ਸੁਣੇ ਤੇਰੇ ਦਰ ਤੋਂ ਦਾਤਾ ਸੁਭਦਿਆ ਮਿਲਣ ਸਾਰੇ ਸੁਣੇ ਤੇਰੇ ਦਰ ਤੋਂ ਦਾਤਾ ਸੁਭਦਿਆ ਮਿਲਣ ਸਾਰੇ ਭਤੀਸ਼ ਕੋਲਾ ਤੋਂ